ਹਾਂਜੀ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਇੱਕ ਬੱਕਰਾ ਲੈ ਕੇ ਆਏ ਹਾਂ, ਆਪਣਾ ਹੀ ਬੱਕਰਾ, ਆਪਣੇ ਫਾਰਮ ਦਾ, ਤੇ ਬੱਚਾ ਹੈਗਾ ਹਲੇ ਤੇ ਵਿਕਾਊ ਆ। ਜਿਸ ਵੀ ਵੀਰ ਨੂੰ ਚਾਹੀਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਹੈਗਾ 9914975568 ਤੇ ਬਾਈ ਨਾਲ ਸੰਪਰਕ ਕਰੋ। ਇਹ ਬੱਚਾ ਹੀ ਆ ਹਜੇ, ਫਰਵਰੀ, ਜਨਵਰੀ ਫਰਵਰੀ ਦੇ ਵਿਚਾਲੇ ਜੇ ਆਪਾਂ ਤੁਹਾਨੂੰ ਦੱਸ ਦਾਂਗੇ, ਫੋਨ ਤੇ ਕੰਟੈਕਟ ਕਰ ਲਓ। ਜਨਮ ਹੈ ਇਹਦਾ ਤੇ ਜੁਲਾਈ ਚੱਲ ਰਿਹਾ ਗਾ। ਤੇ ਬੱਕਰਾ ਵਧੀਆ, ਸਿੰਗ ਇਹਦੇ ਪੂਰੇ ਕੁੰਡੇ ਜਾਣਗੇ ਤੇ ਆਪਾਂ ਪੂਰਾ ਕਾਰਡ ਦੇਵਾਂਗੇ ਤੁਹਾਨੂੰ ਵੀ ਆਪਣੇ ਫਾਰਮ ਤੋਂ ਆਇਆ ਵਾ, ਡਿਟੇਲ ਪੂਰੀ ਦੇਵਾਂ। ਕਿਸੇ ਚਾਹਵਾਨ ਵੀਰ ਨੂੰ ਰੱਖਣ ਵਾਲੇ ਨੂੰ। ਕਹਿਰਾ ਬੱਕਰਾ ਇਹ ਤੇ ਕਹਿਰਾ ਬੱਕਰਾ ਗਾ। ਦੰਦ ਦਿਖਾ ਦਿਓ ਜੀ ਮਾੜੇ ਜਿਹੇ ਦੰਦ ਪੱਟ ਕੇ ਇਹਦੇ।
ਜਾ।
ਆਹ ਦੇਖੋ ਜੀ, ਬਿਲਕੁਲ ਕਹਿਰਾ ਦੋਧੇ ਦੰਦ ਹੈ ਹਲੇ ਤੇ ਪੂਰੀ ਚੌੜੀ ਹੱਡੀ ਦਾ ਬੱਕਰਾ ਗਾ। ਦੇਖ ਲਓ, ਕਿਸੇ ਨੇ ਬਰੀਡਿੰਗ ਲਈ ਲੈ ਕੇ ਜਾਣਾ ਹੋਵੇ ਤੇ ਆਪਾਂ ਤੁਹਾਨੂੰ ਦੇ ਦਾਂਗੇ ਵਧੀਆ ਵਾਜਬ ਰੇਟ ਤੇ। ਸੋ ਵੀਰ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਸਿੰਗਾਂ ਦਾ ਪੂਰਾ ਕੁੰਡਾ ਤੇ ਹਜੇ ਬੱਚਾ ਹੀ ਆ, ਦੇਖ ਲਓ। ਇਹ ਲਗਭਗ 5 ਮਹੀਨਿਆਂ ਦਾ ਬੱਕਰਾ ਗਾ ਤੇ ਇਸ ਤੋਂ ਬਾਅਦ ਵੀ ਇਹਨੇ ਜ਼ਿਆਦਾ ਹਾਈਟ ਕਰਨੀ ਆ। ਇਹਦੇ ਵਿੱਚ ਵਜਨ ਵੀ ਲਗਭਗ 25 ਤੋਂ 30 ਦੇ ਵਿਚਾਲੇ ਹੋਊਗਾ, 25 ਤੋਂ 30 ਕਿਲੋ ਦੇ ਵਿਚਾਲੇ। ਚਲੋ ਜੀ, ਮਾੜਾ ਜਿਹਾ ਇਹਨੂੰ ਤੋਰਿਓ ਉਧਰ ਨੂੰ ਲੈ ਕੇ। ਦੇਖੋ ਜੀ, ਚਾਲ ਬਹੁਤ ਖੂਬਸੂਰਤ ਹੈ।